ਸਤਿ ਸ੍ਰੀ ਅਕਾਲ। ਅਸੀਂ ਸਾਰੇ ਨਾ ਬੋਰੀਅਤ ਤੋਂ ਭੱਜਦੇ ਹਾਂ। ਜਿਵੇਂ ਹੀ ਥੋੜ੍ਹਾ ਜਿਹਾ ਵੀ ਵਿਹਲਾ ਸਮਾਂ ਮਿਲਦਾ, ਸਾਡਾ ਹੱਥ ਸਿੱਧਾ ਫੋਨ ਤੇ ਜਾਂਦਾ ਹੈ, ਹੈ ਨਾ? ਪਰ ਜੇ ਮੈਂ ਕਹਾਂ ਕਿ ਬੋਰੀਅਤ ਕੋਈ ਖਾਲੀਪਨ ਨਹੀਂ, ਸਗੋਂ ਇੱਕ ਲੁਕੀ ਹੋਈ ਸੁਪਰ ਪਾਵਰ ਹੈ, ਜਿਸ ਨੂੰ ਅਸੀਂ ਖੁਦ ਹੀ ਬੰਦ ਕਰੀ ਜਾ ਰਹੇ ਹਾਂ। ਆਓ ਅੱਜ ਇਸੀ ਛੁਪੀ ਹੋਈ ਤਾਕਤ ਬਾਰੇ ਜਾਣਦੇ ਹਾਂ। ਜ਼ਰਾ ਸੋਚੋ, ਤੁਹਾਨੂੰ ਇੱਕ ਖਾਲੀ ਕਮਰੇ ਵਿੱਚ ਪੰਦਰਾਂ ਮਿੰਟ ਲਈ ਬਿਠਾ ਦਿੱਤਾ ਜਾਵੇ, ਕਰਨ ਲਈ ਕੁਝ ਵੀ ਨਹੀਂ, ਬਸ ਸਾਹਮਣੇ ਇੱਕ ਬਟਨ ਹੈ ਜਿਸ ਨੂੰ ਦਬਾਉਣ ਤੇ ਬਿਜਲੀ ਦਾ ਇੱਕ ਹਲਕਾ ਜਿਹਾ ਝਟਕਾ ਲੱਗਦਾ, ਤਾਂ ਕੀ ਚੁਣੋਗੇ? ਪੰਦਰਾਂ ਮਿੰਟ ਦੀ ਬੋਰੀਅਤ ਜਾਂ ਫਿਰ ਇੱਕ ਝਟਕਾ? ਹੈਰਾਨੀ ਦੀ ਗੱਲ ਹੈ, ਹਾਰਵਰਡ ਯੂਨੀਵਰਸਿਟੀ ਦੀ ਇੱਕ ਸਟੱਡੀ ਵਿੱਚ ਜ਼ਿਆਦਾਤਰ ਲੋਕਾਂ ਨੇ ਪੰਦਰਾਂ ਮਿੰਟ ਆਪਣੇ ਹੀ ਖਿਆਲਾਂ ਨਾਲ ਇਕੱਲੇ ਬੈਠਣ ਦੀ ਥਾਂ ਤੇ ਖੁਦ ਨੂੰ ਬਿਜਲੀ ਦਾ ਝਟਕਾ ਦੇਣਾ ਠੀਕ ਸਮਝਿਆ। ਇਸ ਤੋਂ ਪਤਾ ਲੱਗਦਾ ਹੈ ਕਿ ਬੋਰੀਅਤ ਤੋਂ ਕਿੰਨਾ ਡਰ ਲੱਗਦਾ ਹੈ, ਇੰਨਾ ਜ਼ਿਆਦਾ ਕਿ ਲੋਕ ਸਰੀਰਕ ਦਰਦ ਸਹਿਣ ਲਈ ਵੀ ਤਿਆਰ ਹੋ ਜਾਂਦੇ ਨੇ। ਪਰ ਇਹ ਸਿਰਫ ਇੱਕ ਅਜੀਬ ਜਿਹਾ ਤਜਰਬਾ ਨਹੀਂ ਹੈ, ਇਹ ਤਾਂ ਸਾਡੀ ਰੋਜ਼ਾਨਾ ਦੀ ਆਦਤ ਬਣ ਚੁੱਕੀ ਹੈ। ਆਓ ਦੇਖਦੇ ਹਾਂ ਕਿਵੇਂ। ਸੋਚੋ, ਜਦੋਂ ਆਪਾਂ ਕਿਸੇ ਟ੍ਰੈਫਿਕ ਸਿਗਨਲ ਤੇ ਰੁਕਦੇ ਹਾਂ, ਸਿਰਫ ਪੰਦਰਾਂ ਵੀਹ ਸੈਕਿੰਡ ਦੀ ਤਾਂ ਗੱਲ ਹੁੰਦੀ ਹੈ, ਪਰ ਉਸ ਛੋਟੇ ਜਿਹੇ ਪਲ ਵਿੱਚ ਵੀ ਹੱਥ ਆਪਣੇ ਆਪ ਜੇਬ ਵੱਲ ਜਾਂਦਾ ਹੈ ਤੇ ਫਟਾਫਟ ਫੋਨ ਬਾਹਰ ਆ ਜਾਂਦਾ ਹੈ। ਅਤੇ ਇਸ ਛੋਟੀ ਜਿਹੀ ਆਦਤ ਦਾ ਨਤੀਜਾ ਕੀ ਹੈ? ਅਸੀਂ ਉਹਨਾਂ ਪੰਦਰਾਂ ਸੈਕਿੰਡਾਂ ਦੀ ਬੋਰੀਅਤ ਤੋਂ ਬਚਣ ਲਈ ਆਪਣੇ ਦਿਮਾਗ ਤੋਂ ਇੱਕ ਬਹੁਤ ਹੀ ਮਹੱਤਵਪੂਰਨ ਮੌਕਾ ਖੋ ਲੈਂਦੇ ਹਾਂ, ਇੱਕ ਅਜਿਹਾ ਮੌਕਾ ਜਿੱਥੇ ਉਹ ਅਸਲ ਵਿੱਚ ਕੁਝ ਡੂੰਘਾ ਸੋਚ ਸਕਦਾ ਹੈ। ਤਾਂ ਫਿਰ ਉਸ ਖਾਲੀ ਪਲ ਵਿੱਚ ਅਜਿਹਾ ਕੀ ਖਾਸ ਹੈ? ਵੈਲ, ਵਿਗਿਆਨ ਦੇ ਮੁਤਾਬਿਕ ਉਸੇ ਸਮੇਂ ਸਾਡੇ ਦਿਮਾਗ ਦੀ ਇੱਕ ਛੁਪੀ ਹੋਈ ਸ਼ਕਤੀ ਜਾਗਦੀ ਹੈ। ਇਸ ਨੂੰ ਕਹਿੰਦੇ ਨੇ ਡਿਫਾਲਟ ਮੋਡ ਨੈਟਵਰਕ, ਯਾਨੀ D M N। ਇਸ ਨੂੰ ਇੱਦਾਂ ਸਮਝੋ, ਇਹ ਸਾਡੇ ਦਿਮਾਗ ਦਾ ਉਹ ਹਿੱਸਾ ਹੈ ਜੋ ਉਦੋਂ ਚਾਲੂ ਹੁੰਦਾ ਹੈ ਜਦੋਂ ਆਪਾਂ ਕੋਈ ਖਾਸ ਕੰਮ ਨਹੀਂ ਕਰ ਰਹੇ ਹੁੰਦੇ, ਤੇ ਜਦੋਂ ਇਹ ਮੋਡ ਔਨ ਹੁੰਦਾ ਹੈ ਨਾ, ਉਦੋਂ ਦਿਮਾਗ ਵੱਡੇ ਸਵਾਲਾਂ ਬਾਰੇ ਸੋਚਣਾ ਸ਼ੁਰੂ ਕਰ ਦਿੰਦਾ ਹੈ। ਤੇ ਇਹ ਸਵਾਲ ਭਾਵੇਂ ਥੋੜ੍ਹੇ ਬੇਚੈਨ ਕਰ ਸਕਦੇ ਨੇ, ਪਰ ਜ਼ਿੰਦਗੀ ਨੂੰ ਅਰਥ ਦੇਣ ਲਈ ਬਹੁਤ ਹੀ ਜ਼ਰੂਰੀ ਨੇ। ਜਦੋਂ ਮਨ ਖਾਲੀ ਹੁੰਦਾ ਤਾਂ ਦਿਮਾਗ ਆਪਣੇ ਆਪ ਜ਼ਿੰਦਗੀ ਦੀਆਂ ਡੂੰਘਾਈਆਂ ਵਿੱਚ ਉਤਰਨ ਲੱਗਦਾ। ਤਾਂ ਫਿਰ ਸਭ ਤੋਂ ਜ਼ਰੂਰੀ ਗੱਲ ਕੀ ਨਿਕਲੀ? ਹਰ ਵਾਰ ਜਦੋਂ ਅਸੀਂ ਕਿਸੇ ਖਾਲੀ ਪਲ ਨੂੰ ਭਰਨ ਲਈ ਫੋਨ ਚੁੱਕਦੇ ਹਾਂ, ਤਾਂ ਅਸਲ ਵਿੱਚ ਅਸੀਂ ਇਸ ਡਿਫਾਲਟ ਮੋਡ ਨੈਟਵਰਕ ਨੂੰ ਚਾਲੂ ਹੋਣ ਤੋਂ ਰੋਕ ਰਹੇ ਹੁੰਦੇ ਹਾਂ। ਮਤਲਬ ਆਪਣੇ ਆਪ ਨੂੰ ਸੋਚਣ ਦਾ ਮੌਕਾ ਹੀ ਨਹੀਂ ਦੇ ਰਹੇ। ਤੇ ਇਸ ਦਾ ਨਤੀਜਾ, ਜ਼ਿੰਦਗੀ ਦੇ ਮਕਸਦ ਤੋਂ ਦੂਰੀ ਵੱਧ ਜਾਂਦੀ ਹੈ, ਜਿਸ ਕਰਕੇ ਚਿੰਤਾ ਅਤੇ ਉਦਾਸੀ ਵਰਗੀਆਂ ਸਮੱਸਿਆਵਾਂ ਵੱਧ ਰਹੀਆਂ ਨੇ। ਜਦੋਂ ਵੱਡੇ ਸਵਾਲਾਂ ਤੋਂ ਬਚਿਆ ਜਾਂਦਾ ਤਾਂ ਇੱਕ ਅਰਥਹੀਣਤਾ ਜਿਹੀ ਮਹਿਸੂਸ ਹੋਣ ਲੱਗ ਜਾਂਦੀ ਹੈ। ਚੰਗੀ ਖਬਰ ਇਹ ਹੈ ਕਿ ਇਸ ਦਾ ਹੱਲ ਬਹੁਤ ਹੀ ਸੌਖਾ ਹੈ। ਸਾਨੂੰ ਕੋਈ ਸੰਨਿਆਸੀ ਬਣਨ ਦੀ ਲੋੜ ਨਹੀਂ ਹੈ। ਚਲੋ ਕੁਝ ਬਹੁਤ ਹੀ ਪ੍ਰੈਕਟੀਕਲ ਅਤੇ ਮਜ਼ੇਦਾਰ ਤਰੀਕਿਆਂ ਤੇ ਨਜ਼ਰ ਮਾਰਦੇ ਹਾਂ। ਇੱਥੇ ਤਿੰਨ ਛੋਟੇ ਜਿਹੇ ਤਜਰਬੇ ਨੇ ਜਿਨ੍ਹਾਂ ਨੂੰ ਅੱਜ ਤੋਂ ਹੀ ਜ਼ਿੰਦਗੀ ਵਿੱਚ ਸ਼ਾਮਿਲ ਕਰਨਾ ਸ਼ੁਰੂ ਕੀਤਾ ਜਾ ਸਕਦਾ ਹੈ। ਚਲੋ ਇੱਕ ਇੱਕ ਕਰਕੇ ਇਹਨਾਂ ਨੂੰ ਦੇਖਦੇ ਹਾਂ। ਪਹਿਲਾ ਪ੍ਰਯੋਗ, ਜਿਮ ਐਕਸਪੈਰੀਮੈਂਟ। ਅਗਲੀ ਵਾਰ ਜਦੋਂ ਜਿਮ ਜਾਣਾ, ਫੋਨ ਨੂੰ ਲਾਕਰ ਵਿੱਚ ਬੰਦ ਕਰ ਦੇਣਾ। ਕੋਈ ਗਾਣੇ ਨਹੀਂ, ਕੋਈ ਪੋਡਕਾਸਟ ਨਹੀਂ। ਸ਼ੁਰੂ ਸ਼ੁਰੂ 'ਚ ਥੋੜ੍ਹਾ ਅਜੀਬ ਲੱਗੇਗਾ, ਪਰ ਤੁਸੀਂ ਦੇਖੋਗੇ ਕਿ ਸਭ ਤੋਂ ਵਧੀਆ ਆਈਡੀਆ ਉਦੋਂ ਆਉਂਦੇ ਨੇ ਜਦੋਂ ਤੁਸੀਂ ਟ੍ਰੈਡਮਿਲ ਤੇ ਹੁੰਦੇ ਹੋ ਤੇ ਕੰਨਾਂ ਵਿੱਚ ਕੁਝ ਨਹੀਂ ਹੁੰਦਾ।
ਦੂਜਾ ਨਿਯਮ, ਸ਼ਾਮ ਸੱਤ ਵਜੇ ਦਾ ਨਿਯਮ, ਯਾਨੀ ਸ਼ਾਮ ਸੱਤ ਵਜੇ ਤੋਂ ਬਾਅਦ ਕੋਈ ਫੋਨ ਨਹੀਂ। ਇਹ ਦਿਨ ਲਈ ਇੱਕ ਡਿਜੀਟਲ ਸਨਸੈਟ ਵਾਂਗ ਹੈ। ਇਹ ਸਾਡੇ ਦਿਮਾਗ ਨੂੰ ਸ਼ਾਂਤ ਹੋਣ ਤੇ ਦਿਨ ਭਰ ਦੀ ਇਨਫੋਰਮੇਸ਼ਨ ਨੂੰ ਪ੍ਰੋਸੈਸ ਕਰਨ ਦਾ ਸਮਾਂ ਦਿੰਦਾ ਹੈ। ਤੇ ਤੀਜਾ ਤੇ ਸ਼ਾਇਦ ਸਭ ਤੋਂ ਜ਼ਰੂਰੀ, ਖਾਣਾ ਖਾਂਦੇ ਵੇਲੇ ਕੋਈ ਸਕਰੀਨ ਨਹੀਂ, ਬਿਲਕੁਲ ਵੀ ਨਹੀਂ। ਦੇਖੋ, ਇੱਕ ਬਹੁਤ ਵਧੀਆ ਗੱਲ ਕਹੀ ਗਈ ਹੈ, ਅਸੀਂ ਉੱਥੇ ਆਪਣੇ ਪਿਆਰਿਆਂ ਲਈ ਮੌਜੂਦ ਹਾਂ, ਉਹਨਾਂ ਲਈ ਨਹੀਂ ਜੋ ਉੱਥੇ ਹੈ ਹੀ ਨਹੀਂ। ਹੁੰਦਾ ਕੀ ਹੈ, ਫੋਨ ਤੇ ਤਾਂ ਅਸੀਂ ਉਹਨਾਂ ਨਾਲ ਜੁੜੇ ਰਹਿੰਦੇ ਹਾਂ ਜੋ ਸਾਡੇ ਨਾਲ ਹੈ ਨਹੀਂ, ਤੇ ਜਿਹੜੇ ਸਾਡੇ ਕੋਲ ਬੈਠੇ ਨੇ ਉਹਨਾਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ। ਤਾਂ ਫਿਰ ਹੁਣ ਅੱਗੇ ਕੀ? ਆਓ ਇੱਕ ਆਖਰੀ ਗੱਲ ਤੇ ਧਿਆਨ ਦਿੰਦੇ ਹਾਂ। ਤਾਂ ਸਾਡੇ ਕੋਲ ਦੋ ਰਸਤੇ ਨੇ। ਇੱਕ ਪਾਸੇ ਹੈ ਇੱਕ ਭਟਕਿਆ ਹੋਇਆ ਮਨ ਜੋ ਲਗਾਤਾਰ ਕੁਛ ਨਾ ਕੁਛ ਲੱਭਦਾ ਰਹਿੰਦਾ ਤੇ ਹਮੇਸ਼ਾ ਚਿੰਤਾ 'ਚ ਰਹਿੰਦਾ, ਤੇ ਦੂਜੇ ਪਾਸੇ ਇੱਕ ਸ਼ਾਂਤ ਮਨ ਹੈ ਜੋ ਬੋਰੀਅਤ ਨੂੰ ਅਪਣਾਉਂਦਾ ਹੈ ਤੇ ਉਸੇ 'ਚੋਂ ਰਚਨਾਤਮਕਤਾ ਤੇ ਜ਼ਿੰਦਗੀ ਦੇ ਡੂੰਘੇ ਅਰਥ ਲੱਭਦਾ ਹੈ। ਆਖਿਰ ਵਿੱਚ ਸਲਾਹ ਬਹੁਤ ਸਿੱਧੀ ਤੇ ਸਪਸ਼ਟ ਹੈ, ਇੱਕ ਅਜਿਹੀ ਸਲਾਹ ਜੋ ਇੱਕ ਪਿਤਾ ਆਪਣੇ ਬੱਚਿਆਂ ਨੂੰ ਦਿੰਦਾ ਹੈ: ਆਪਣਾ ਫੋਨ ਥੱਲੇ ਰੱਖੋ, ਜ਼ਿੰਦਗੀ ਵਿੱਚ ਹੋਰ ਅਰਥਾਂ ਦੀ ਲੋੜ ਹੈ। ਇੱਕ ਸਿੱਧੀ ਜਿਹੀ ਗੱਲ ਹੈ ਜਿਸ ਦੀ ਸ਼ਾਇਦ ਸਾਨੂੰ ਸਾਰਿਆਂ ਨੂੰ ਲੋੜ ਹੈ। ਇਹ ਇੱਕ ਸਵਾਲ ਹੈ ਜਿਸ ਤੇ ਸੋਚਣਾ ਬਣਦਾ ਹੈ। ਜੇਕਰ ਅਸੀਂ ਆਪਣੇ ਦਿਮਾਗ ਨੂੰ ਫਾਲਤੂ ਜਾਣਕਾਰੀ ਨਾਲ ਭਰਨਾ ਬੰਦ ਕਰ ਦਈਏ ਤਾਂ ਉਹ ਕਿਹੜੇ-ਕਿਹੜੇ ਖਜ਼ਾਨੇ ਲੱਭ ਸਕਦਾ ਹੈ? ਤਾਂ ਅਗਲੀ ਵਾਰ ਜਦੋਂ ਕਿਸੇ ਲਿਫਟ ਦਾ ਇੰਤਜ਼ਾਰ ਕਰ ਰਹੇ ਹੋਈਏ ਜਾਂ ਕੌਫੀ ਬਣਨ ਦੀ ਉਡੀਕ ਹੋਵੇ ਜਾਂ ਕਿਸੇ ਲਾਲ ਬੱਤੀ ਤੇ ਰੁਕੇ ਹੋਈਏ, ਇੱਕ ਛੋਟਾ ਜਿਹਾ ਤਜਰਬਾ ਕਰਨਾ, ਫੋਨ ਨੂੰ ਜੇਬ ਵਿੱਚ ਹੀ ਰਹਿਣ ਦੇਣਾ, ਬਸ ਬੋਰ ਹੋਣਾ ਤੇ ਫਿਰ ਦੇਖਣਾ ਕਿ ਦਿਮਾਗ ਕਿਹੜੇ ਨਵੇਂ ਸਫ਼ਰ ਤੇ ਲੈ ਕੇ ਜਾਂਦਾ ਹੈ।